ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜੇ ਪਿਆਰੇ ਆਪਾਂ ਕਾਟਨ ਦੇ ਮੈਚਿੰਗ ਸੂਟ ਲੈ ਕੇ ਆਏ ਜੀ। AK Tex brand ਦੇ ਸੂਟ ਹੋਣਗੇ ਸਾਰੇ ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 800, 800 ਪ੍ਰਾਈਸ ਰਹਿਣਾ ਜੀ ਸੂਟਾਂ ਦਾ। ਤੇ ਮੈਚਿੰਗ ਸੂਟ ਹੈ ਪਿਓਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਦੁਪੱਟਾ ਸੂਟ ਮੈਚਿੰਗ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ ਤੇ 2.5 ਮੀਟਰ ਦੀ ਬਾਟਮ ਦੀ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਅੱਜ ਤੁਹਾਨੂੰ ਸੂਟ ਦਿਖਾਵਾਂਗੇ ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਤੇ ਬਾਕੀ ਅੱਜ ਸੈਟਰਡੇ ਹੈ ਜੀ। ਵੈਸੇ ਆਪਣੇ ਜਿਹੜੀ 23 ਤਰੀਕ ਦੀ ਵੀਡੀਓ ਸੀਗੀ, ਉਹਦੇ ਵਿੱਚ ਆਪਾਂ ਨੂੰ 1.2 1200 ਕਮੈਂਟ ਹੋਏ ਆ ਜੀ ਆਪਣੇ ਵੀਡੀਓ ਤੇ। ਤੇ ਆਪਾਂ ਅੱਜ ਕੱਢਾਂਗੇ ਜੀ ਲਾਸਟ ਦੇ ਵਿੱਚ Lucky Winner. ਬਹੁਤ ਸੋਹਣਾ ਕਾਟਨ ਦਾ ਸੂਟ ਦਵਾਂਗੇ ਉਹਨਾਂ ਨੂੰ, ਲਾਸਟ ਦੇ ਵਿੱਚ ਆਪਾਂ ਕੱਢਾਂਗੇ। ਤੇ ਬਾਕੀ ਹੁਣ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ, AK Tex brand ਦੇ ਸੂਟ ਹੋਣਗੇ ਸਾਰੇ। ਇਹ ਤਾਂ ਤਿੰਨ ਤਿੰਨ ਚਾਰ ਚਾਰ ਸੂਟ ਵੀ ਲੈ ਕੇ ਰੱਖ ਲਓਗੇ ਤੁਸੀਂ, ਨਾ ਤਾਂ ਇਹ ਖਰਾਬ ਹੋਣੇ ਆ, ਬਹੁਤ ਫਾਈਨ ਕੁਆਲਿਟੀ ਦੇ ਸੂਟ ਹੈ। ਦੇਖੋ, ਬਲੈਕ ਕਲਰ ਦੇ ਵਿੱਚ ਕਾਫੀ ਸਾਰੇ ਸੂਟ ਹੈ। ਆਪਾਂ ਜਲਦੀ ਜਲਦੀ ਵੀਡੀਓ ਬਣਾਵਾਂਗੇ ਅੱਜ, ਫਿਰ ਕਾਫੀ ਟਾਈਮ ਲੱਗ ਜਾਂਦਾ। ਬਲੈਕ ਕਲਰ ਦੇ ਵਿੱਚ ਹੈ ਤੇ ਨਾਲ ਸਾਰੇ ਸੂਟਾਂ ਦੇ ਨਾਲ ਰਹਿਣੀ ਹੈ। ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਸੂਟ ਹੈ ਜੀ, ਸੇਮ ਆਹੀ ਪ੍ਰਿੰਟਿੰਗ ਹੈ। ਇਹ ਆਪਾਂ ਇਹਨੂੰ ਡੇ ਨਾਈਟ ਪ੍ਰਿੰਟਿੰਗ ਕਹਿੰਦੇ ਆ। ਬੜਾ ਸੋਹਣਾ ਸੈਲਫ ਦੇ ਵਿੱਚ ਬਹੁਤ ਪਿਆਰਾ AK Tex brand ਦਾ ਸੂਟ ਹੈ। 800 ਪ੍ਰਾਈਸ ਦੇ ਨਾਲ ਸੂਟ ਹੈ ਜੀ, 800 ਪ੍ਰਾਈਸ ਹੈ ਸੂਟ ਦਾ। ਚਾਹੇ ਇੱਕ ਸੂਟ ਲਓ, ਚਾਹੇ ਜਿੰਨੇ ਮਰਜ਼ੀ ਸੂਟ, 800 ਪ੍ਰਾਈਸ ਦੇ ਵਿੱਚ ਅੱਜ ਦੇ ਸੂਟ ਰਹਿਣੇ ਵਿਦਆਊਟ ਦੁਪੱਟਾ। ਇਹ ਸੇਮ ਦੇ ਵਿੱਚ, ਇਹ ਜਿਵੇਂ ਤੁਹਾਨੂੰ ਬਲੈਕ ਦਿਖਾਇਆ, ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੂ ਕਲਰ। ਬਲੂ ਵੀ ਜਿਹੜਾ ਥੋੜਾ ਮੋਰ ਪੰਖੀ ਬਲੂ ਹੁੰਦਾ ਜੀ ਕਲਰ, ਉਹ ਵਾਲਾ ਕਲਰ ਹੈ ਜੀ ਸੂਟ ਦਾ।
ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਪੂਰੇ 2.5 ਮੀਟਰ ਦੀ ਕੱਟ ਸ਼ਰਟ ਦੀ ਰਹਿਣੀ ਹੈ, ਪੂਰੇ 2.5 ਮੀਟਰ ਦੀ ਕੱਟ ਬਾਟਮ ਦੀ ਰਹਿਣੀ ਹੈ ਜੀ। ਦੇਖੋ ਕਿੰਨਾ ਪਿਆਰਾ ਬਲੂ ਕਲਰ ਦੇ ਵਿੱਚ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਬਲੂ ਕਲਰ ਦੇ ਵਿੱਚ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ ਬਲੂ ਕਲਰ ਦੇ ਵਿੱਚ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ, ਪਿੱਛੇ ਤੋਂ ਵੀ ਦਿਖਾ ਦਿਓ। ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੀਨ ਕਲਰ, ਡਾਰਕ ਗ੍ਰੀਨ ਕਲਰ ਹੈ। ਪ੍ਰਿੰਟ ਬੜਾ ਸੋਹਣਾ ਪ੍ਰਿੰਟ ਹੈ। ਜਿਨ੍ਹਾਂ ਨੂੰ ਫਲਾਵਰ ਪ੍ਰਿੰਟ ਤੋਂ ਹਟ ਕੇ ਕੋਈ ਸੂਟ ਚਾਹੀਦੇ ਹੁੰਦੇ ਆ, ਉਹਨਾਂ ਲਈ ਬੈਸਟ ਸੂਟ ਰਹਿੰਦੇ ਜੀ ਐਵੇਂ ਦੇ। ਕਈਆਂ ਨੂੰ ਫਲਾਵਰ ਪ੍ਰਿੰਟ ਨਹੀਂ ਪਸੰਦ। ਇਹ ਦੇਖੋ ਗ੍ਰੀਨ ਕਲਰ ਦੇ ਵਿੱਚ ਨਾਲ ਰਹਿਣੀ ਹੈ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ ਸੂਟ ਦੀ, ਵਿਦਆਊਟ ਦੁਪੱਟਾ ਸੂਟ ਹੈ। 800 ਪ੍ਰਾਈਸ ਹੈ। ਤਿੰਨ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਪ੍ਰਿੰਟ ਸਟਾਰਟ ਕਰਦੇ ਆ। ਇਹ ਦੇਖੋ ਵੱਡੇ ਪ੍ਰਿੰਟ ਦੇ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਪ੍ਰਿੰਟ ਆਪਣੇ ਕੋਲ ਬਰਬਰੀ ਦੇ ਵਿੱਚ ਵੀ ਆਇਆ ਸੀਗਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਵਿਦਆਊਟ ਲਾਈਨਿੰਗ ਬਣਨਾ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ। ਤੇ ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੀ ਬਲੂ ਕਲਰ ਦੀ ਬਾਟਮ ਨਾਲ ਇਹ ਲੁੱਕ ਆ। ਵਿਦਆਊਟ ਦੁਪੱਟਾ ਸੂਟ ਹੈ ਜੀ, 800 ਪ੍ਰਾਈਸ ਦੇ ਨਾਲ, 800 ਪ੍ਰਾਈਸ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਹੁਣ ਕਲਰ ਦਿਖਾਵਾਂਗੇ। ਇਹ ਸੇਮ ਦੇ ਵਿੱਚ ਕਲਰ ਹੈ। ਇਹ ਦੇਖੋ ਮੈਚਿੰਗ ਸੂਟ ਹੈ ਜੀ, ਇਹ ਵੀ ਬੜਾ ਸੋਹਣਾ ਪੱਤਿਆਂ ਵਾਲੀ ਪ੍ਰਿੰਟਿੰਗ ਹੈ ਸੂਟ ਦੀ, ਬਹੁਤ ਪਿਆਰੀ। ਇਹ ਦੇਖੋ ਗ੍ਰੇ ਕਲਰ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣੀ ਪ੍ਰਿੰਟਿੰਗ। ਤੇ ਨਾਲ ਹੈਗੀ ਹੈ ਦੇਖੋ ਇਸ ਦੇ ਵਿੱਚ ਪਿੰਕ ਕਲਰ ਹੈ, ਪਿੰਕ ਕਲਰ ਦੀ ਬਾਟਮ। ਲੁੱਕ ਦੇਖੋ ਸੂਟ ਦੀ, ਇਹਦੇ ਨਾਲ ਪਿੰਕ ਕਲਰ ਦਾ ਹੀ ਦੁਪੱਟਾ ਲਿਆ ਹੋਊਗਾ ਤੁਸੀਂ। ਬਹੁਤ ਪਿਆਰੀ ਡਿਜ਼ਾਈਨਿੰਗ ਬਣਨੀ ਹੈ ਸੂਟ ਦੀ। 800 ਪ੍ਰਾਈਸ ਹੈ ਜੀ, 800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਫਰੋਜ਼ੀ ਗ੍ਰੀਨ ਕਲਰ ਸੇਮ ਦੇ ਵਿੱਚ। ਬਣ ਕੇ ਅਲੱਗ ਜਿਹੀ ਲੁੱਕ ਆਣੀ ਹੈ ਜੀ ਇਹਨਾਂ ਸੂਟਾਂ ਦੀ। ਇੱਕ ਤਾਂ ਕੋਈ ਲਾਈਨਿੰਗ ਨਹੀਂ ਲੱਗਣੀ। ਜੇ ਤੁਸੀਂ ਗਿਫਟ ਪਰਪਸ ਦੇ ਲਈ ਵੀ ਲੈਣੇ ਆ ਤਾਂ ਵੀ ਕਿਤੇ ਮਾੜੇ ਨਹੀਂ ਹੈਗੇ ਇਹ ਵਾਲੇ ਸੂਟ। ਦੇਖੋ ਬਹੁਤ ਫਾਈਨ ਕੁਆਲਿਟੀ ਦੇ ਏਕੇ ਟੈਕਸ ਬ੍ਰਾਂਡ ਦੇ ਸੂਟ ਹੈ ਤੇ ਨਾਲ ਮੈਚਿੰਗ ਬਾਟਮਸ ਦੇ ਨਾਲ। ਦੇਖੋ ਕਿੰਨਾ ਪਿਆਰਾ ਇਸ ਦਾ, ਕਿੰਨੀ ਪਿਆਰੀ ਮੈਚਿੰਗ ਹੈ ਸੂਟ ਦੀ। ਹੁਣ ਇਸ ਕਲਰ ਦਾ ਹੀ ਦੁਪੱਟਾ ਲਿਆ ਹੋਵੇ, ਕਿੰਨੀ ਪਿਆਰੀ ਲੁੱਕ ਆਣੀ ਹੈ ਸੂਟ ਦੀ, ਸਿੰਗਲ ਕਲਰ ਦਾ ਬਾਟਮ ਦੇ ਨਾਲ ਦਾ। 800 ਪ੍ਰਾਈਸ ਹੈ ਜੀ, 800 ਪ੍ਰਾਈਸ ਦੇ ਨਾਲ ਸੂਟ ਆਪਣੇ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਵੀ ਗ੍ਰੀਨ ਕਲਰ ਦੇ ਵਿੱਚ ਹੈ। ਸਾਰੇ ਸੂਟ ਮੈਚਿੰਗ ਹੋਣਗੇ, ਵਿਦਆਊਟ ਦੁਪੱਟਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ। ਏਕੇ ਟੈਕਸ ਬ੍ਰਾਂਡ ਦੇ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਗ੍ਰੀਨ ਕਲਰ ਦੇ ਵਿੱਚ। ਹਰ ਇੱਕ ਤਰ੍ਹਾਂ ਦੇ ਲਾਈਟ ਡਾਰਕ ਹਰ ਇੱਕ ਤਰ੍ਹਾਂ ਦੇ ਸੂਟ ਦਿਖਾਵਾਂਗੇ ਤੁਹਾਨੂੰ ਅੱਜ ਆਪਾਂ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਦੇਖੋ, ਇਹ ਲੁੱਕ ਆ ਜਾਣੀ। ਇਸ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ। ਇਹ ਦੇਖੋ ਕਿੰਨਾ ਪਿਆਰਾ ਬੇਸ ਜਿਹੜਾ ਸੂਟ ਦਾ ਦੇਖੋ ਲਾਈਟ ਹੈ, ਇਸ ਦੇ ਨਾਲ ਬਲੂ ਕਲਰ ਦੀ ਬਾਟਮ ਹੈ। ਅਲੱਗ ਜਿਹੀ ਲੁੱਕ ਹੈ ਜੀ ਸੂਟ ਦੀ। ਚਾਹੇ ਤੁਸੀਂ ਲਾਈਟ ਡਾਰਕ ਵਾਲਾ ਲੈ ਸਕਦੇ ਹੋ, ਪੂਰਾ ਡਾਰਕ ਵੀ। ਇਹ ਦੇਖੋ ਸਕਿਨ ਬੇਸ ਹੈ, ਕਰੀਮ ਸਕਿਨ, ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਸੌਰੀ ਪ੍ਰਿੰਟਿੰਗ ਦੇ ਵਿੱਚ। ਤੇ ਨਾਲ ਹੈਗੀ ਹੈ ਫਰੋਜ਼ੀ ਬਲੂ ਜਿਹੇ ਕਲਰ ਦੀ ਮੈਚਿੰਗ ਬਾਟਮ। ਇਹ ਲੁੱਕ ਆਣੀ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। 800 ਪ੍ਰਾਈਸ ਦੇ ਨਾਲ, 800 ਪ੍ਰਾਈਸ ਹੈ। ਇਹ ਤਾਂ ਦੋ ਦੋ ਤਿੰਨ ਤਿੰਨ ਸੂਟ ਵੀ ਲੈ ਲਓਗੇ, ਕਿਤੇ ਮਾੜੇ ਨਹੀਂ ਹੈਗੇ। ਇਹਦੇ ਵਿੱਚ ਹੈਗਾ ਸੇਮ ਦੇ ਵਿੱਚ ਆਪਣੇ ਕੋਲ ਕਲਰ, ਦੇਖੋ ਕਿੰਨਾ ਸੋਹਣਾ ਪਿੰਕ ਗਾਜਰੀ ਕਲਰ ਹੈ। ਸੇਮ ਪ੍ਰਿੰਟ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ। ਕਈ ਵਾਰੀ ਦੁਪੱਟਾ ਆਪਣੇ ਕੋਲ ਹੁੰਦਾ ਵੀ, ਆਪਾਂ ਰੀਡਾਈ ਕਰਾ ਸਕਦੇ ਹਾਂ ਦੁਪੱਟੇ ਨੂੰ। ਨਾਲ ਹੈਗੀ ਹੈ ਗਾਜਰੀ ਕਲਰ ਦੀ ਬਾਟਮ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ, ਬਿਲਕੁਲ ਸੌਫਟ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ। 800 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ। ਦੇਖੋ ਕਿੰਨੀ ਪਿਆਰੀ ਲੁੱਕ ਹੈ ਮਹਿੰਦੀ ਕਲਰ ਦੇ ਵਿੱਚ। ਸਾਰੀ ਉਹ ਪ੍ਰਿੰਟਿੰਗ ਬਹੁਤ ਪਿਆਰੀ ਹੈ। ਕੱਪੜੇ ਦੀ ਫੁੱਲ ਗਰੰਟੀ ਹੈ ਜੀ, ਕਦੇ ਮਾੜਾ ਸੂਟ ਨਹੀਂ ਤੁਹਾਡੇ ਕੋਲ ਜਾਊ। ਜਿਹੜਾ ਸੂਟ ਤੁਹਾਨੂੰ ਦਿਖਾਵਾਂਗੇ ਐਜ਼ it is same ਤੁਹਾਡੇ ਕੋਲ ਪਹੁੰਚਣਾ। ਇਹ ਦੇਖੋ ਮਹਿੰਦੀ ਕਲਰ ਦੇ ਵਿੱਚ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ ਵਾਲੇ ਸੂਟ ਦਾ ਵੀ। ਬੜੇ ਸੋਹਣੇ ਕਲਰ ਕੰਬੀਨੇਸ਼ਨ, ਮੈਚਿੰਗ ਸੂਟ ਹੈ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ। 800 ਪ੍ਰਾਈਸ ਦੇ ਨਾਲ, 800 ਪ੍ਰਾਈਸ ਹੈ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜੇ ਫਲਾਵਰ ਪ੍ਰਿੰਟ ਦੇ ਵਿੱਚ ਇਹ ਵੀ ਮੈਚਿੰਗ ਹੈ ਜੀ ਸੂਟ, ਦੇਖੋ ਲਾਈਟ ਡਾਰਕ ਦੇ ਵਿੱਚ। ਇਹ ਆ ਗਈ ਆਪਣੀ ਸ਼ਰਟ, ਕੋਈ ਲਾਈਨਿੰਗ ਨਹੀਂ ਲੱਗਣੀ, ਬਿਲਕੁਲ ਸੌਫਟ ਦੇ ਵਿੱਚ ਸ਼ਰਟ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਸੋਹਣੀ ਪ੍ਰਿੰਟਿੰਗ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ 800 ਪ੍ਰਾਈਸ ਦੇ ਨਾਲ, 800 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੈਗਾ ਕਲਰ, ਮਹਿੰਦੀ ਜਿਹੀ ਟੋਨ ਦੇ ਵਿੱਚ ਹੈ ਜੀ, ਅਲੱਗ ਜਿਹੀ ਕਲਰ ਹੈ।
ਜਿਨ੍ਹਾਂ ਨੂੰ ਵੱਡੇ ਪ੍ਰਿੰਟ ਪਸੰਦ ਹੈ, ਉਹਨਾਂ ਲਈ ਬੈਸਟ ਸੂਟ ਹੈ ਜੀ ਇਹ ਵਾਲਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। 800 ਪ੍ਰਾਈਸ ਹੈ, 800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਹੈ, ਮਜੰਟਾ ਜਿਹੀ ਟੋਨ ਦੇ ਵਿੱਚ। ਕਲਰ ਦੇਖੋ ਕਿੰਨਾ ਪਿਆਰਾ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਦੇਖੋ ਕਿੰਨੇ ਪਿਆਰੇ ਪ੍ਰਿੰਟ ਦੇ ਵਿੱਚ। 800 ਪ੍ਰਾਈਸ ਹੈ ਜੀ, 800 ਪ੍ਰਾਈਸ ਦੇ ਵਿੱਚ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਸੋਹਣਾ, ਇਹ ਵੀ ਮਹਿੰਦੀ, ਸੁੱਕੀ ਮਹਿੰਦੀ ਦਾ ਰੰਗ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ, ਅਲੱਗ ਜਿਹੀ। ਕਿੰਨਾ ਪਿਆਰਾ ਪ੍ਰਿੰਟ ਹੈ, ਨਾਲ ਮੈਚਿੰਗ ਬਾਟਮ। ਲੁੱਕ ਦੇਖੋ, ਕਲਰ ਬਹੁਤ ਸੋਹਣਾ ਹੈ ਵਾਲੇ ਸੂਟ ਦਾ ਵੀ। 800 ਪ੍ਰਾਈਸ ਦੇ ਨਾਲ ਰਹਿਣਗੇ, 800 ਪ੍ਰਾਈਸ ਦੇ ਨਾਲ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਯੈਲੋ ਕਲਰ ਦੇ ਵਿੱਚ ਐਵੇਂ ਮੈਚਿੰਗ ਸੂਟ ਹੈ ਜੀ ਇਹ। ਦੇਖੋ, ਬਸ ਹੁਣ ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ। ਕੋਈ ਲਾਈਨਿੰਗ ਨਹੀਂ ਲੱਗਣੀ, ਬਹੁਤ ਸੌਫਟ ਫੈਬਰਿਕ ਹੈ ਜੀ ਕਾਟਨ ਦੇ ਵਿੱਚ। ਸੋਹਣੀ ਪ੍ਰਿੰਟਿੰਗ, ਇਹ ਲੁੱਕ ਆ ਗਿਆ। ਤੇ ਇਸ ਦੇ ਨਾਲ ਹੈਗੀ ਹੈ matching bottom light yellow colour ਦੀ। ਇਹ ਲੁੱਕ ਆਣਾ ਜੀ ਸੂਟ ਦਾ। ਵਿਦਆਊਟ ਦੁਪੱਟਾ ਸੂਟ 800 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਿੰਕ ਕਲਰ, ਸੇਮ ਦੇ ਵਿੱਚ ਹੈ, ਪਿੰਕ ਕਲਰ ਹੈ। ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਪੱਤਿਆਂ ਵਾਲਾ ਪ੍ਰਿੰਟ, ਪਿੰਕ ਕਲਰ ਦੀ ਬਾਟਮ। ਲੁੱਕ ਦੇਖੋ ਸੂਟ ਦੀ ਕਿੰਨਾ ਪਿਆਰਾ। ਬਹੁਤ ਅੱਛੇ ਸੂਟ ਹੈ ਜੀ, ਬਹੁਤ ਫਾਈਨ ਕਾਟਨ ਦੇ ਵਿੱਚ AK Tex brand ਦੇ ਸੂਟ ਹੈ। ਤੇ ਨੈਕਸਟ ਆ ਗਿਆ ਸੂਟ ਆਪਣਾ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਹੈ ਸੂਟ ਦਾ।
ਫਲਾਵਰ ਪ੍ਰਿੰਟ, ਚੈੱਕ ਦੇ ਵਿੱਚ ਫਲਾਵਰ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਤੇ ਨਾਲ ਹੈਗੀ ਹੈ ਚੈੱਕ ਦੇ ਵਿੱਚ ਹੀ ਫਰੋਜ਼ੀ ਕਲਰ ਦੀ ਬਾਟਮ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। ਤੇ ਇਹਦੇ ਵਿੱਚ ਹੀ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਦਾਮੀ ਰੰਗ ਹੈ, ਸੇਮ ਦੇ ਵਿੱਚ ਬਦਾਮੀ ਕਲਰ ਹੈ। ਬੜੇ ਸੋਹਣੇ ਸੋਬਰ ਕਲਰ ਹੈ ਜੀ, ਚਾਹੇ ਕੁੜੀਆਂ ਸਵਾ ਲੈਣ, ਚਾਹੇ ਮੰਮੀਆਂ ਸਵਾ ਲੈਣ, ਹਰ ਇੱਕ ਏਜ ਦੇ ਲਈ ਸੂਟ ਹੈ ਆਪਣੇ ਕੋਲ ਅੱਜ। ਪ੍ਰਿੰਟ ਕਿੰਨਾ ਪਿਆਰਾ ਤੇ ਨਾਲ ਬਦਾਮੀ ਰੰਗ ਦੀ ਉਹ ਬਾਟਮ। ਇਹ ਲੁੱਕ ਆਣੀ ਸੂਟ ਦੀ। 800 ਪ੍ਰਾਈਸ ਹੈ, 800 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ, ਸੇਮ ਦੇ ਵਿੱਚ ਹੀ। ਕਿੰਨਾ ਪਿਆਰਾ ਪ੍ਰਿੰਟ ਹੈ, ਚੈੱਕ ਦੇ ਵਿੱਚ ਬੜੇ ਸੋਹਣੇ ਫੁੱਲ ਹੈ ਤੇ ਨਾਲ ਮੈਚਿੰਗ ਬਾਟਮ। ਇਹ ਲੁੱਕ ਆ ਜਾਣੀ ਸੂਟ ਦੀ। 800 ਪ੍ਰਾਈਸ ਹੈ ਜੀ, 800 ਪ੍ਰਾਈਸ ਦੇ ਨਾਲ ਸੂਟ ਰਹਿਣਗੇ ਆਪਣੇ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਫਰੋਜ਼ੀ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ ਲਾਈਟ ਡਾਰਕ ਦਾ ਕੰਟਰਾਸਟ। ਕਰੀਮ ਬੇਸ ਹੈ ਸੂਟ ਦਾ, ਵਾਈਟ ਕਰੀਮ। ਇਹ ਲੁੱਕ ਆ ਜੀ। ਦੇਖੋ ਪ੍ਰਿੰਟ ਕਿੰਨਾ ਸੋਬਰ ਪ੍ਰਿੰਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਫਰੋਜ਼ੀ ਕਲਰ ਦੀ। ਇਹ ਲੁੱਕ 800 ਪ੍ਰਾਈਸ ਹੈ, 800 ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ, ਸੇਮ ਪ੍ਰਿੰਟ ਦੇ ਵਿੱਚ ਹੀ ਹੈ। ਲੁੱਕ ਆ ਜਾਣੀ, ਕਿੰਨਾ ਪਿਆਰਾ ਸੂਟ ਹੈ, ਮੈਚਿੰਗ ਬਾਟਮ ਹੈ ਜੀ ਨਾਲ। 800 ਪ੍ਰਾਈਸ ਹੈ, 800 ਪ੍ਰਾਈਸ ਦੇ ਨਾਲ ਸੂਟ। ਨੈਕਸਟ ਆ ਗਿਆ ਬਲੂ ਕਲਰ ਦੇ ਵਿੱਚ, ਡਾਰਕ ਨੇਵੀ ਬਲੂ ਸੂਟ ਹੈ। ਇਹ ਲੁੱਕ ਆਣੀ ਹੈ ਸੂਟ ਦੀ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। 2.5 ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, 2.5 ਮੀਟਰ ਦੀ ਬਾਟਮ ਦੀ, ਬਲੂ ਕਲਰ ਦੀ ਇਸ ਦੇ ਨਾਲ ਬਾਟਮ। ਇਹਦੇ ਸੇਮ ਦੇ ਵਿੱਚ ਕਲਰ ਹੈਗਾ ਆਪਣੇ ਕੋਲ, ਤਾਂਬੇ ਰੰਗਾ ਰੰਗ ਹੈ ਜੀ, ਰਸਟ ਕਲਰ ਹੈ, ਸੇਮ ਦੇ ਵਿੱਚ ਰਸਟ ਕਲਰ ਹੈ। ਇਹ ਲੁੱਕ ਆਣੀ ਹੈ ਸੂਟ ਦੀ, ਮੈਚਿੰਗ ਬਾਟਮ ਨਾਲ, ਵਿਦਆਊਟ ਦੁਪੱਟਾ ਸੂਟ ਹੈ, 800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਡਾਰਕ ਗ੍ਰੀਨ ਕਲਰ ਹੈ, ਸਾਰਿਆਂ ਨਾਲ ਮੈਚਿੰਗ ਬਾਟਮ ਰਹਿਣਗੀਆਂ ਜੀ, ਡੇ ਨਾਈਟ ਪ੍ਰਿੰਟਿੰਗ ਦੇ ਵਿੱਚ। Dark green colour, Dark green colour, matching bottom ਨਾਲ ਇਹ ਲੁੱਕ ਆ ਜੀ। 800 ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੈਗਾ, ਬੜਾ ਸੋਹਣਾ ਬਦਾਮੀ ਜਿਹਾ, ਬਦਾਮੀ ਵੀ ਨਹੀਂ ਕਹਿ ਸਕਦਾ, ਬਦਾਮੀ ਥੋੜਾ ਡਾਰਕ ਬਦਾਮੀ ਟੋਨ ਦੇ ਵਿੱਚ ਹੈ। ਸੌਫਟ ਫੈਬਰਿਕ ਬਹੁਤ ਹੈ ਜੀ। ਇਹ ਕੇ ਟੈਕਸ ਬ੍ਰਾਂਡ ਦੇ ਸੂਟ ਹੈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਨਾਲ ਮੈਚਿੰਗ ਬਾਟਮ। 800 ਪ੍ਰਾਈਸ ਦੇ ਨਾਲ, 800 ਪ੍ਰਾਈਸ ਹੈ। ਨੈਕਸਟ ਆ ਗਿਆ ਬਲੂ ਕਲਰ। ਹਰ ਇੱਕ ਤਰ੍ਹਾਂ ਦੇ ਸੂਟ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਆਪਣੇ ਕੋਲ ਬਹੁਤ ਸਾਰੇ ਸੂਟ ਹੈ ਜੀ ਅੱਜ। ਹਰ ਇੱਕ ਤਰ੍ਹਾਂ ਦੇ ਸੂਟ ਹੈ ਆਪਣੇ ਕੋਲ ਅੱਜ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਲਰ ਪਸੰਦ ਕਰ ਸਕਦੇ ਹੋ। ਲਾਈਟ, ਡਾਰਕ, ਹਰ ਇੱਕ ਤਰ੍ਹਾਂ ਦੇ ਸੂਟ ਹੈ ਜੀ। ਡਾਰਕ ਬਲੂ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ। ਨੈਕਸਟ ਆ ਗਿਆ ਬੜੇ ਪ੍ਰਿੰਟ ਦੇ ਵਿੱਚ, ਫਲਾਵਰ ਪ੍ਰਿੰਟ ਦੇ ਵਿੱਚ ਹੈ ਜੀ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਇਹਦਾ। ਇਹ ਆ ਜਾਣੀ ਹੈ ਮੈਚਿੰਗ ਬਾਟਮ। ਪ੍ਰਿੰਟ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਬਣਨਾ। ਤੇ ਨੈਕਸਟ ਆ ਗਿਆ ਕਿੰਨਾ ਪਿਆਰਾ ਪ੍ਰਿੰਟ ਹੈ, ਨਾਲ ਮੈਚਿੰਗ ਬਾਟਮ। ਬਾਟਮ ਦੇ ਨਾਲ ਦਾ ਦੁਪੱਟਾ ਲੈ ਕੇ ਬਹੁਤ ਸੋਹਣੀ ਗ੍ਰੇਸ ਆਣੀ ਜੀ ਵਾਲੇ ਸੂਟ ਦੀ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਸੇਮ ਪ੍ਰਿੰਟ ਦੇ ਵਿੱਚ ਹੀ ਹੈ, ਫਰੋਜ਼ੀ ਕਲਰ ਹੈ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਫਰੋਜ਼ੀ ਕਲਰ ਦੀ। ਨੈਕਸਟ ਸੂਟ ਆ ਗਿਆ ਬਲੂ ਕਲਰ ਦੇ ਵਿੱਚ, ਸੋਹਣੀ ਸੋਹਣੀ ਪ੍ਰਿੰਟਿੰਗ ਦੇ ਵਿੱਚ ਸੂਟ, ਬਹੁਤ ਪਿਆਰਾ ਸੂਟ ਬਲੂ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਨਾਲ ਬਲੂ ਕਲਰ ਦੀ ਉਹ ਇਸ ਦੀ ਬਾਟਮ ਮੈਚਿੰਗ ਵਿੱਚ। ਇਹ ਸੇਮ ਸੂਟ ਹੈਗਾ ਆਪਣੇ ਕੋਲ ਮੈਰੂਨ ਕਲਰ ਦੇ ਵਿੱਚ, ਸੇਮ ਪ੍ਰਿੰਟ ਦੇ ਵਿੱਚ ਮਰੂਨ ਕਲਰ ਹੈ, ਡਾਰਕ ਮਰੂਨ ਕਲਰ ਹੈ ਜੀ ਕਾਲਸ ਤੇ, ਡਾਰਕ ਮਰੂਨ ਕਲਰ ਨਾਲ ਹੈਗੀ ਹੈ ਮੈਚਿੰਗ ਬਾਟਮ।
ਨੈਕਸਟ ਆ ਗਿਆ ਗ੍ਰੇ ਮਸਟਰਡ ਦਾ। ਦੇਖੋ ਕੰਟਰਾਸਟ ਦੇਖੋ ਸੂਟ ਦਾ ਕਿੰਨਾ ਪਿਆਰਾ, ਫਲਾਵਰ ਦੇ ਨਾਲ ਦੀ ਇਸਦੀ ਬਾਟਮ ਹੈ ਤੇ ਬੜੀ ਸੋਹਣੀ ਗ੍ਰੇਸ ਆ ਰਹੀ ਹੈ ਜੀ ਸੂਟ ਦੀ। ਗ੍ਰੇ ਦੇ ਵਿੱਚ ਮਸਟਰਡ ਕਲਰ ਦੇ ਫੁੱਲ ਹੈ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ ਤੇ ਨਾਲ ਮਸਟਰਡ ਕਲਰ ਦੀ ਉਹ ਦੇਖੋ ਬਾਟਮ ਹੈ। ਜਦ ਇਹਦੇ ਨਾਲ ਮਸਟਰਡ ਕਲਰ ਦਾ ਦੁਪੱਟਾ ਹੋਣਾ, ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ, ਦੇਖੋ ਪਿੰਕ ਪਿਆਜੀ ਕਲਰ ਸੇਮ ਦੇ ਵਿੱਚ। ਬੇਸ ਹੈ ਜਿਹੜਾ ਸੂਟ ਦਾ ਗ੍ਰੇ ਹੀ ਰਹਿਣਾ, ਸੂਟ ਦਾ ਬੇਸ ਹੈ ਗ੍ਰੇ ਹੀ ਹੈ। ਨਾਲ ਹੈਗੀ ਮੈਚਿੰਗ ਬਾਟਮ, ਦੇਖੋ ਪਿੰਕ ਕਲਰ ਦਾ। 800 ਪ੍ਰਾਈਸ ਹੈ ਜੀ, 800 ਪ੍ਰਾਈਸ ਦੇ ਨਾਲ ਜੀ ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾ ਰਹੇ ਹਾਂ ਵਿਦਆਊਟ ਦੁਪੱਟਾ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ, ਦੇਖੋ ਪ੍ਰਿੰਟ ਦੇਖੋ ਸੂਟ ਦਾ, ਮੈਚਿੰਗ ਬਾਟਮ ਦੇ ਨਾਲ ਬਹੁਤ ਪਿਆਰੀ ਲੁੱਕ ਹੈ। ਮਲਟੀ ਪ੍ਰਿੰਟ ਦੇ ਵਿੱਚ ਮਲਟੀ ਕਲਰ ਹੈ, ਦੇਖੋ ਸਾਰਾ ਪ੍ਰਿੰਟ ਦੇ ਵਿੱਚ ਬਹੁਤ ਸੋਹਣੇ ਕਲਰ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਲੁੱਕ ਆ। 800 ਪ੍ਰਾਈਸ ਦੇ ਨਾਲ ਰਹਿਣਗੇ ਸਾਰੇ ਸੂਟ, ਵਿਦਆਊਟ ਦੁਪੱਟਾ ਸੂਟ ਬਣਨਗੇ। ਤੇ ਨੈਕਸਟ ਆ ਗਿਆ, ਬੜਾ ਸੋਹਣਾ ਫਲਾਵਰਸ ਦੇ ਵਿੱਚ ਹੀ ਹੈ ਜੀ ਸੂਟ। ਇਹ ਤਾਂ ਤੁਸੀਂ ਜਿੰਨੇ ਮਰਜ਼ੀ ਚਾਹੇ ਨੈਕਸਟ ਸੀਜ਼ਨ ਲਈ ਵੀ ਲੈ ਕੇ ਰੱਖ ਲਓਗੇ ਤਾਂ ਵੀ ਬੈਨੀਫਿਟ ਹੈ ਜੀ ਸੂਟਾਂ ਦਾ। ਨਾਲ ਮੈਚਿੰਗ ਬਾਟਮ, ਇਹ ਲੁੱਕ ਆ ਜਾਣੀ ਸੂਟ। ਇਹ ਸਿੰਗਲ ਹੈ ਸੂਟ। ਨੈਕਸਟ ਆ ਗਿਆ। ਇਹ ਆ ਗਿਆ ਬਹੁਤ ਸੋਹਣਾ ਸੋਬਰ ਜਿਹੀ ਪ੍ਰਿੰਟਿੰਗ ਦੇ ਵਿੱਚ, ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਚਾਹੀਦਾ, ਬਹੁਤ ਸੋਹਣੇ ਸੋਬਰ ਪ੍ਰਿੰਟਿੰਗ ਦੇ ਵਿੱਚ ਲਾਈਟ ਯੈਲੋ ਜਿਹੀ ਦੇ ਵਿੱਚ ਬਾਟਮ, ਦੇਖੋ ਕਿੰਨਾ ਪਿਆਰਾ ਸੂਟ ਹੈ। 800 ਪ੍ਰਾਈਸ ਹੈ ਜੀ, 800 ਪ੍ਰਾਈਸ ਦੇ ਨਾਲ ਇਹ ਸੂਟ ਦਿਖਾਏ ਆ। ਤੇ ਹੁਣ ਤੁਹਾਨੂੰ ਦੋ ਤਿੰਨ ਸੂਟ ਦਿਖਾਵਾਂਗੇ ਕਾਟਨ ਸ਼ਿਮਰ ਦੇ ਵਿੱਚ। ਹੈ ਕਾਟਨ ਦਾ ਹੀ ਸੂਟ ਹੈ ਜੀ, ਕਾਟਨ ਸ਼ਿਮਰ ਦੇ ਵਿੱਚ ਸੂਟ ਹੈ। ਹਲਕੀ ਹਲਕੀ ਸ਼ਾਈਨ ਹੈ ਸ਼ਰਟ ਦੇ ਵਿੱਚ, ਪਰ ਕੋਈ ਲਾਈਨਿੰਗ ਨਹੀਂ ਲੱਗਣੀ, ਕੋਈ ਤੰਦ ਨਹੀਂ ਹੁੰਦੀ ਜੀ ਇਹ ਚੁੱਭਣ ਵਾਲੀ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ। ਹਲਕੀ ਜਿਹੀ ਸ਼ਾਈਨ ਹੈ, ਕਾਟਨ ਸ਼ਿਮਰ ਦੇ ਵਿੱਚ ਹੈ, ਪਿਓਰ ਕਾਟਨ ਦਾ ਸੂਟ ਹੈ ਜੀ। ਤੇ ਕਲਰ ਦੇਖਿਓ ਕਿੰਨੇ ਪਿਆਰੇ ਡਾਰਕ ਡਾਰਕ ਕਲਰ ਹੈ।
ਵੈਸੇ ਤਾਂ ਇਹ ਜੇ ਤੁਸੀਂ ਵੱਧ ਸੂਟ ਹੁੰਦੇ ਫਿਰ ਕੋਸਟਲੀ ਮਿਲਦੇ ਆ ਜੀ। ਇਹ ਤਾਂ ਆਪਾਂ ਅੱਜ ਘੱਟ ਰੇਟ ਦੇ ਵਿੱਚ ਆਪਾਂ ਸੂਟ ਦੇ ਰਹੇ ਹਾਂ ਤੁਹਾਨੂੰ। ਦੇਖੋ, ਪੂਰਾ ਮਜੰਟਾ ਕਲਰ ਤੇ ਨਾਲ ਮੈਚਿੰਗ ਬਾਟਮ, ਸਟਿਚ ਹੋਇਆ ਵਾ ਇਹ। ਜਿਵੇਂ ਅੱਗੇ ਤਿਉਹਾਰਾਂ ਦੇ ਵਿੱਚ ਵੀ ਆਪਾਂ ਸਟਿਚ ਕਰਕੇ ਵੀਅਰ ਕਰਾਂਗੇ ਸੂਟ, ਬਹੁਤ ਪਿਆਰੀ ਲੁੱਕ ਆਣੀ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਅੱਜ ਦਾ ਪ੍ਰਾਈਸ 800 ਹੀ ਹੈ ਜੀ, 800 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਯੈਲੋ ਕਲਰ, ਥੋੜੀ ਮਹਿੰਦੀ ਜਿਹੀ ਟੋਨ ਤੇ ਯੈਲੋ ਕਲਰ ਹੁੰਦਾ ਉਹ ਵਾਲਾ। ਕਾਟਨ ਸ਼ਿਮਰ ਦੇ ਵਿੱਚ ਹੀ ਹੈ ਜੀ, ਹਲਕੀ ਹਲਕੀ ਸ਼ਾਈਨ ਹੁੰਦੀ ਹੈ ਇਹਦੇ ਵਿੱਚ ਕਾਟਨ ਸ਼ਿਮਰ ਚ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ, ਨਾਲ ਮੈਚਿੰਗ ਬਾਟਮ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਪ੍ਰਾਈਸ 800 ਹੀ ਰਹਿਣਾ ਜੀ, 800 ਪ੍ਰਾਈਸ ਹੈ। ਨੈਕਸਟ ਹੈਗਾ ਇਹਦੇ ਵਿੱਚ ਗ੍ਰੀਨ ਕਲਰ, ਗ੍ਰੀਨ ਵੀ ਸੋਬਰ ਜਿਹਾ ਗ੍ਰੀਨ ਕਲਰ ਹੈ। ਨਾਲ ਮੈਚਿੰਗ ਬਾਟਮ ਹੈ। 800 ਪ੍ਰਾਈਸ ਹੈ ਜੀ, 800 ਪ੍ਰਾਈਸ ਦੇ ਨਾਲ ਹੈਗੇ ਆ ਅੱਜ ਦੇ ਆਪਣੇ ਸਾਰੇ ਸੂਟ ਏਕੇ ਟੈਕਸ ਬ੍ਰਾਂਡ ਦੇ ਜੀ। ਵਿਦਆਊਟ ਦੁਪੱਟਾ ਸੂਟ ਹੈ ਏਕੇ ਟੈਕਸ ਬ੍ਰਾਂਡ ਦੇ। ਤੇ ਹੁਣ ਸ਼ੁਰੂ ਕਰਦੇ ਹਾਂ ਜੀ, ਅੱਜ ਦਾ ਆਪਣੇ Lucky Winner ਕੱਢਣਾ ਜੀ ਆਪਾਂ ਨੇ। ਤੇ ਵੈਸੇ ਤਾਂ ਆਪਣੀ ਜਿਹੜੀ 23 ਜੂਨ ਦੀ ਜਿਹੜੀ ਵੀਡੀਓ ਹੈ ਜੀ, ਉਹਦੇ ਤੇ ਆਪਾਂ ਨੂੰ 1.2K ਮਿਲਿਆ ਕਮੈਂਟ। ਪਰ ਜਿਵੇਂ ਅੱਜ ਮੈਂ ਸਕਰੋਲ ਕਰਕੇ ਨਹੀਂ ਕਰਨੇ ਹੈਗੇ ਕਮੈਂਟ, ਕਿਉਂਕਿ ਜਿਹੜਾ ਇੱਕ ਕਮੈਂਟ, ਅੱਜ ਮੈਂ ਕਮੈਂਟ ਸਾਰੇ ਪੜ੍ਹ ਰਹੀ ਸੀ ਬੈਠੀ, ਤੇ ਮੈਨੂੰ ਇੱਕ ਕਿਸੇ ਨੇ ਕਮੈਂਟ ਕੀਤੇ ਹੋਏ, ਇਹਨਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ। ਦੇਖੋ, ਸਾਰੇ ਹੀ ਬਹੁਤ ਵਧੀਆ ਕਰਦੇ ਆ, ਬਹੁਤ ਜ਼ਿਆਦਾ thank you ਸਾਰਿਆਂ ਦਾ, ਤੇ ਦਿਲੋਂ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ। ਪਰ ਜਿਵੇਂ ਇਹਨਾਂ ਦਾ ਮੈਂ ਕਮੈਂਟ ਸਾਰੇ ਪੜ੍ਹੇ ਸੀ, ਇਹਨਾਂ ਨੇ ਵੈਸੇ ਮੈਨੂੰ ਬਹੁਤ ਸਾਰੇ ਕਮੈਂਟ ਕੀਤੇ ਹੋਏ ਆ, ਹਰੇਕ ਵੀਡੀਓ ਤੇ ਕਰਦੇ ਆ। ਇਹ ਵੀਡੀਓ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੇ ਕਮੈਂਟ ਕੀਤੇ ਹੋਏ ਆ। ਤੇ ਇਹਨਾਂ ਨੇ ਜਿਵੇਂ ਅੱਜ ਇਹ ਵੀਡੀਓ ਤੇ ਦੇਖੋ, ਇਹਨਾਂ ਨੇ ਕਿਹਾ, ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ ਸਾਰੇ, ਬਹੁਤ ਸੋਹਣੇ ਸੂਟ ਆ ਜੀ। ਦੇਖੋ, ਲਾਈਕ ਤਾਂ ਸਾਰੇ ਕਰਦੇ ਆ, ਕਮੈਂਟ ਵੀ ਸਾਰੇ ਲਿਖਦੇ ਆ, ਤੇ ਅੱਗੇ ਨੂੰ ਸ਼ੇਅਰ ਕਰਨ ਲਈ ਕੋਈ ਕੋਈ ਕਹਿੰਦਾ। ਤੇ ਮੈਨੂੰ ਆਹ ਕਮੈਂਟ ਇਹਨਾਂ ਦਾ ਬਹੁਤ ਵਧੀਆ ਲੱਗਿਆ, ਕਿਉਂਕਿ ਇਹਨਾਂ ਨੇ ਮੇਰੇ ਲਈ ਸੋਚਿਆ ਵੀ ਹੋਰਾਂ ਨੂੰ ਵੀ ਅੱਗੇ ਕਿਹਾ ਵੀ ਤੁਸੀਂ ਹੋਰ ਵੀ ਸ਼ੇਅਰ ਕਰੋ ਜੀ ਅੱਗੇ। ਤੇ ਅੱਜ ਦਾ ਜਿਵੇਂ ਮੇਰੇ ਮਨ ਨੂੰ ਲੱਗਿਆ ਕਮੈਂਟ, ਤੇ ਆਪਾਂ ਦਵਾਂਗੇ ਅੱਜ ਦਾ ਗਿਫਟ ਇਹਨਾਂ ਨੂੰ। ਇਹ ਹੈਗਾ, ਤੁਸੀਂ ਇੱਥੋਂ ਤੋਂ ਦੇਖ ਸਕਦੇ ਹੋ ਜੀ, ਗੈਰੀ GS @Garry2321। ਇੱਥੇ ਤੋਂ ਤੁਸੀਂ ਆਪਣਾ ਮੈਨੂੰ ਐਡਰੈਸ ਭੇਜ ਕੇ, ਹੁਣ ਮੈਨੂੰ ਤਾਂ ਇੱਥੇ ਤੇ ਪਤਾ ਨਹੀਂ ਹੁੰਦਾ ਜੀ ਕਿੱਥੋਂ ਦੇ ਹੋ ਤੁਸੀਂ। ਤੇ ਅੱਜ ਤੁਹਾਨੂੰ ਮਿਲ ਰਿਹਾ ਬੜਾ ਸੋਹਣਾ ਕਾਟਨ ਦਾ ਇਹ ਸੂਟ, ਬੜਾ ਪਿਆਰਾ ਮਸਟਰਡ ਜਿਹੀ ਟੋਨ ਦੇ ਵਿੱਚ ਹੈ ਜੀ ਸੂਟ, ਬੜਾ ਪਿਆਰਾ ਵਿਦਆਊਟ ਦੁਪੱਟਾ ਸੂਟ ਹੈ, ਪਿਓਰ ਕਾਟਨ ਦਾ ਆਲ ਓਵਰ ਸੂਟ। ਬਹੁਤ ਬਹੁਤ ਮੁਬਾਰਕਾਂ ਜੀ। ਤੁਸੀਂ ਮਾਈਂਡ ਨਾ ਕਰਿਓ ਬਾਕੀ ਜਿਵੇਂ ਵੀ ਸਕਰੋਲ ਕਰਕੇ ਨਹੀਂ ਕਰਿਆ ਹੈਗਾ, ਪਰ ਕਈ ਵਾਰੀ ਦੇਖੋ ਹਰ ਪਾਸੇ ਨੂੰ ਸੋਚਣਾ ਲੱਗਦਾ। ਹੁਣ ਮੈਨੂੰ ਜਿਵੇਂ ਅੱਜ ਮੈਂ ਬੈਠੀ ਦੁਪਹਿਰੇ ਪੜ੍ਹ ਰਹੀ ਸੀ ਸਾਰੇ ਕਮੈਂਟ, ਮੈਨੂੰ ਇਹਨਾਂ ਦੇ ਕਮੈਂਟ ਬਹੁਤ ਵਧੀਆ ਲੱਗੇ, ਤਾਂ ਫਿਰ ਮੇਰੇ ਦਿਲ ਨੂੰ ਲੱਗਿਆ ਵੀ ਮੈਨੂੰ ਇਹਨਾਂ ਨੂੰ ਹੀ ਗਿਫਟ ਦੇਣਾ ਚਾਹੀਦਾ। ਤਾਂ ਇਸੇ ਤਰ੍ਹਾਂ ਜੁੜੇ ਰਹੋ, ਕਮੈਂਟ ਕਰਦੇ ਰਹੋ। ਵੀਡੀਓ ਦੇਖਣ ਲਈ thank you, thank you very much.